ਪੂਰੇ ਆ ਗੁਰਾਂ ਦੇ ਗੁਣ, ਪੂਰੇ ਆ ਗੁਰਾਂ ਦੇ। ਗਾਵੋ ਪਿਆਰਿਓ ਗੁਣ ਪੂਰਿਆਂ ਗੁਰਾਂ ਦੇ, ਗਾਵੋ ਪਿਆਰਿਓ ਗੁਣ ਪੂਰਿਆਂ ਗੁਰਾਂ ਦੇ। ਪੂਰੇ ਗੁਰਾਂ ਦੇ ਗੁਣ ਕਿਹੜੇ ਨੇ, ਉਹ ਆਪ ਜੀ ਨੂੰ ਦੱਸ ਕੇ ਗਏ ਨੇ ਭਾਈ ਅਵਤਾਰ SIngh ਜੀ ਰਾਮਪੁਰ ਵਾਲੇ, ਕਿ ਵਾਹਿਗੁਰੂ ਕਹਿਣ ਲੱਗਿਆਂ, ਸਤਨਾਮ ਕਹਿਣ ਲੱਗਿਆਂ ਗਰੇਜ਼ ਨਹੀਂ ਕਰਨੀ, ਘੇਸਲ ਨਹੀਂ ਵੱਟਣੀ, ਅਵੇਸਲਾ ਜੀਵਨ ਨਹੀਂ ਕਰਨਾ। ਬੋਲੋ ਸਤਨਾਮ। ਵਾਹਿਗੁਰੂ ਕਹਿਣਾ ਜਦੋਂ ਅਵੇਸਲੇਪਣ ਤੋਂ ਉੱਪਰ ਉੱਠ ਕੇ ਕਹਿਣਾ, ਨਾਮ ਨੂੰ ਛੱਡ ਕੇ ਕੋਈ ਹੋਰ ਕੰਮ ਕਰਨਾ ਹੋਵੇ, Baba ਫਰੀਦ ਜੀ ਕਹਿੰਦੇ ਨੇ ਬੁਰੇ ਕਾਮ ਕੋ ਊਠ ਖਲੋਇਆ। ਇੱਥੇ ਕਹਿ ਦਈਏ ਨਾ ਵੀ ਭਾਈ ਆਸ਼ਰਮ ਤੋਂ ਬਾਹਰ ਕੋਈ ਗਾਉਣ ਵਾਲੀ ਲੱਗੀ ਹੋਈ ਹੈ, ਸਾਰੇ ਉੱਠ ਕੇ ਚਲੇ ਜਾਣਗੇ। ਨਾ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਕਰਨੀ ਹੈ, ਨਾ ਕਿਸੇ ਬਾਬੇ ਦੀ ਕਰਨੀ ਹੈ, ਬਸ ਉਹ ਬੀਬੀ ਦੇ ਕੱਪੜੇ ਦੇਖਣ ਹੀ ਜਾਵਾਂਗੇ ਵੀ ਉਹਦੇ ਕੀ ਪਾਇਆ ਹੋਇਆ, ਕੀ ਗਾਉਂਦੀ ਹੈ। ਪਰ ਜਿਹੜਾ ਆਹ ਗੁਰੂ ਨਾਨਕ ਦਾ ਦਸ ਗਾਇਆ ਜਾ ਰਿਹਾ ਹੈ, ਇਹ ਅਮੋਲਕ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਮਹਾਰਾਜ ਕਹਿੰਦੇ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਕਹਿੰਦੇ ਕੋਈ ਇਹਦੀ ਕੀਮਤ ਨਹੀਂ ਜਾਣਦਾ, ਇਹ ਨਾਮ ਅਮੋਲਾ ਹੈ, ਅਮੋਲਕ ਹੈ। ਆਪ ਜੀ ਨੇ ਕਥਾ ਤਾਂ ਬਹੁਤ ਸੁਣ ਲਈ, ਮੈਨੂੰ ਤਾਂ ਆਉਂਦੀ ਵੀ ਨਹੀਂ, ਮੈਂ ਸੁਣਾਵਾਂਗਾ ਵੀ ਕੀ। ਬੋਲੋ ਸਤਨਾਮ, ਕਿਉਂਕਿ ਮੈਂ ਤਾਂ ਧਾਰਨਾ ਜੋਗੀ ਹਾਂ। Baba ਮੇਜਰ SIngh ਜੀ ਬੈਠੇ ਨੇ, ਜਿਨ੍ਹਾਂ ਨੇ ਤੁਹਾਨੂੰ ਵਚਨ ਸੁਣਾਉਣੇ ਨੇ। ਪਹਿਲਾਂ ਮੇਰੇ ਤੋਂ ਬਹੁਤ ਵਿਦਵਾਨ ਗਹਿਰਾਈ ਦੇ ਵਿੱਚ ਬੋਲ ਕੇ ਸੁਣਾ ਕੇ ਗਏ ਨੇ, ਪਰ ਫੇਰ ਵੀ ਮਹਾਰਾਜ ਦੀ ਬਾਣੀ ਪੜ੍ਹਨ ਵਾਲੇ ਵਿਦਵਾਨ ਕਹਿੰਦੇ ਨੇ ਇੱਥੇ ਮੋਹਰ ਲਾ ਦਿੰਦੇ ਨੇ ਆ ਕੇ ਫਿਰ ਮਹਾਰਾਜ ਜੀ ਦੇ ਨਾਮ ਦੀ। ਇਹ ਪੰਕਤੀ ਤੋਂ ਹੈੱਡ ਮੋਹਰ ਹੈ। ਕੀ ਮੋਹਰ ਲੱਗੀ? ਮੇਰੇ ਸਾਈਂ ਜੀ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ ਮੇਰੇ ਸਾਈਂ ਜੀ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਮੇਰੇ ਸਾਈਂ ਜੀ ਦਾ ਨਾਮ। ਕਰੋ ਰਸਨਾ ਪਵਿੱਤਰ ਸਾਰੇ। ਸਾਈਂ ਜੀ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ ਮੇਰੇ ਸਾਈਂ ਜੀ ਦਾ ਨਾਮ ਅਮੋਲਾ, ਕੀਮਤ ਨਾ ਕੋਈ ਜਾਣਦਾ। ਬੋਲਿਆ ਕਰੋ ਸਾਰੇ ਭਾਈ ਵੀ। ਜੇ ਕਹੀਏ ਨਾ ਆਪਾਂ ਨਾਮ ਦੀ ਕੀਮਤ ਪਾ ਲਾਂਗੇ, ਨਹੀਂ ਮਹਾਰਾਜ ਕਹਿੰਦੇ ਭਾਵੇਂ ਸੋਨਾ ਰੱਖ ਦੀ ਲਿਆ ਕੇ, ਸੋਨੇ ਦੀਆਂ ਸਰਫੀਆਂ ਰੱਖਦੀ, ਮੋਹਰਾਂ ਲਿਆ ਕੇ ਰੱਖਦੀ, ਪਰ ਤੇਰੇ ਸੋਨੇ ਦੇ ਤੇਰੇ ਕੰਚਨ ਦੇ ਬਰਾਬਰ ਨਾਮ ਨਹੀਂ ਤੋਲਿਆ ਜਾ ਸਕਦਾ। ਨਾਲ ਫਿਰ ਮਹਾਰਾਜ ਇੱਕ ਜੁਗਤੀ ਵੀ ਦੱਸ ਰਹੇ ਨੇ, ਜੇ ਕਦੇ ਨਾਮ ਪਾਉਣਾ ਉਹਦੀ ਕੀਮਤ ਨੂੰ ਕੁਛ ਨੇੜੇ ਲੱਗਣਾ ਉਹਦੀ ਕੀਮਤ ਦੇ, ਤਾਂ ਮਹਾਰਾਜ ਕਹਿੰਦੇ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ Ram ਲਿਆ ਹੈ, ਮਨ ਦੇ ਦੇ।
ਮਨ ਕਰਕੇ ਤੂੰ ਗੁਰੂ ਦਾ ਹੋ ਗਿਆ, ਮਨ ਕਰਕੇ ਤੂੰ ਰੱਬ ਦਾ ਬਣ ਗਿਆ, ਫੇਰ ਸਮਝ ਲੈ ਵੀ ਕੀਮਤ ਵੀ ਪਾਈ ਜਾ ਸਕਦੀ ਹੈ। ਪਰ ਮਹਾਰਾਜ ਦੀਆਂ ਪੰਕਤੀਆਂ ਕਹਿੰਦੀਆਂ ਨੇ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਈ। ਜਿਹਨੇ ਹੋ ਚਾਖੀ ਸੋਈ ਜਾਣੇ, ਗੂੰਗੇ ਕੀ ਮਠਿਆਈ। ਜਿਹਨੇ ਜਪ ਲਿਆ, ਜਿਹਨੇ ਹਰ ਜਪਿਆ ਸੇ ਹਰ ਹੋਏ। ਭਗਤ Baba ਮੋਤੀ Ram ਜੀ ਨੇ ਜਪ ਲਿਆ, ਮਹਾਂਪੁਰਖ Baba Ram SIngh ਜੀ ਨੇ ਜਪ ਲਿਆ, Sant ਕਾਲਾ SIngh ਜੀ ਗੁਰਾਂ ਨੇ ਜਪ ਲਿਆ, ਸ਼੍ਰੀਮਾਨ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਜਪ ਲਿਆ, ਸੰਤ ਨਾਜਰ SIngh ਜੀ ਮਲੂਕੇ ਵਾਲਿਆਂ ਨੇ ਜਪ ਲਿਆ। ਫਿਰ ਬਣ ਕੀ ਗਏ? ਜਿਨ ਹਰ ਜਪਿਆ ਸੇ ਹਰ ਹੋਏ। ਕਹਿੰਦੇ ਸੋ ਤੋਂ ਭਾਵ ਕੀ ਹੈ ਕਿ ਉਹ ਹਰ ਦਾ ਰੂਪ ਹੀ ਬਣ ਗਈ। ਕੀਮਤ ਪਾਈ, ਪਰ ਕੀਮਤ ਉਹ ਗਾਹਾਂ ਦੱਸਣ ਜੋਗੇ ਨਹੀਂ ਹੈ ਵੀ ਨਾਮ ਦਾ ਰਸ ਕੀ ਹੈ, ਬੰਦਗੀ ਦੇ ਵਿੱਚ ਮਿਠਾਸ ਕੀ ਹੈ। ਬਾਬੇ ਫਰੀਦ ਦੀ ਮਾਤਾ ਸ਼ੱਕਰ ਵੀ ਛਕਾਈ ਗਈ, ਗੁੜ ਵੀ ਛਕਾਈ ਗਈ ਤੇ ਖੰਡ ਘਿਓ ਵੀ ਛਕਾਈ ਗਈ, ਦੁੱਧ ਵੀ ਪਿਲਾਈ ਗਈ, ਪਰ Baba ਫਰੀਦ ਖਾਂਦਾ ਰਿਹਾ, ਛਕਦਾ ਰਿਹਾ। ਪਰ ਜਿਹੜੇ ਲਾਲਚ ਕਰਕੇ ਨਾਮ ਨਾਲ ਜੋੜਿਆ, ਖੁਦਾ ਖੁਦਾ ਕਰਨ ਨੂੰ ਜੋੜਦਾ, ਪਰ ਉਹ ਖੁਦਾ ਕਹਿਣ ਦੇ ਵਿੱਚ, Ram Ram ਕਹਿਣ ਦੇ ਵਿੱਚ ਐਸਾ ਆਨੰਦ ਬਣ ਗਿਆ। ਫਿਰ ਹੱਥ ਮਾਰਦਾ, ਮਾਤਾ ਹੁਣ ਤੇਰੇ ਆ ਜਿਹੜੇ ਕੂੜੇ ਮਿੱਠੇ ਨੇ ਨਾ, ਕੂੜੇ ਪਦਾਰਥ, ਇਹਨਾਂ ਦੇ ਵਿੱਚੋਂ ਹੁਣ ਰਸ ਆਉਣਾ ਬੰਦ ਹੋ ਗਿਆ। ਤੇ ਜਿਹੜੀ ਬੰਦਗੀ ਨਾਲ ਮੈਨੂੰ ਜੋੜਿਆ, ਖੁਦਾ ਦੀ ਇਬਾਦਤ ਦੇ ਨਾਲ ਮੈਨੂੰ ਜੋੜਿਆ, ਹੁਣ ਇਹਦਾ ਰਸ ਮੈਨੂੰ ਵੱਖਰਾ ਆਉਣ ਲੱਗ ਗਿਆ। ਹੁਣ ਮੈਂ ਤੇਰੇ ਮਿੱਠੇ ਨੂੰ, ਤੇਰੇ ਪਦਾਰਥਾਂ ਨੂੰ ਮਾੜਾ ਨਹੀਂ ਕਹਿੰਦਾ ਕਿ ਮੈਨੂੰ ਕਦੇ ਗੁੜ ਰੱਖ ਦੇਣਾ, ਕਦੇ ਘੀ ਰੱਖ ਦੇਣਾ, ਕਦੇ ਚੀਨੀ ਰੱਖ ਦੇਣੀ, ਪਰ ਇਹ ਰਸ ਤੋਂ ਹੁਣ ਨਾਮ ਦਾ ਰਸ ਜ਼ਿਆਦਾ ਆਉਣ ਲੱਗ ਗਿਆ। ਇੱਥੇ ਤੱਕ ਵੀ ਭਗਤ ਰਵਿਦਾਸ ਜੀ ਕਹਿੰਦੇ ਨੇ, ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। ਕਹਿੰਦੇ ਵਿਦਵਾਨ ਵੀ, ਪੰਡਤ ਵੀ, ਸੂਰਵੀਰ ਜਿਹੜੇ ਬਚਨ ਕੇ ਬਲੀ ਨੇ, ਰਾਜੇ ਲੋਕ ਜੇ ਕਹਿਣ ਵੀ ਅਸੀਂ ਨਾਮ ਦੀ ਬਰਾਬਰੀ ਕਰ ਲਾਂਗੇ, ਭਗਤਾਂ ਦੀ ਬਰਾਬਰੀ ਕਰ ਲਾਂਗੇ, ਨਹੀਂ ਹੋ ਸਕਦੀ। ਨਾਮ ਆਪਣੀ ਜਗ੍ਹਾ ਤੇ ਹੈ, ਨਾਮ ਆਪਣੀ ਬੰਦਗੀ। ਗੁਰਮੁਖ ਪਿਆਰਿਓ, ਮਹਾਰਾਜਾ ਜਨਕ ਜੀ ਨੇ ਬੜੀ ਕਿਰਪਾ ਕੀਤੀ। 84 ਲੱਖ ਜੂਨ ਦੇ ਵਿੱਚ ਬੰਦਾ ਪਾਪ ਕਰਦਾ ਹੈ, ਜਦ ਪਾਪ ਕਰਨ ਦਾ ਖਿਆਮਜਾ ਭੋਗਦਾ ਹੈ, ਨਰਕਾਂ ਦੇ ਵਿੱਚੋਂ ਆਵਾਜ਼ਾਂ ਆਈਆਂ, ਧਾਹਾਂ ਪੈਂਦੀਆਂ, ਵਰਲਾਪ ਹੁੰਦਾ ਸੁਣਿਆ। ਆਪਣੇ ਸੰਤਰੀਆਂ ਨੂੰ, ਆਪਣੇ ਪਹਿਰੇਦਾਰਾਂ ਨੂੰ, ਮੋਢਿਆਂ ਤੇ ਪਾਲਕੀ ਚੱਕਣ ਵਾਲਿਆਂ ਨੂੰ ਕਹਿੰਦੇ, ਕਿੱਥੋਂ ਆਵਾਜ਼ ਆ ਰਹੀ ਹੈ, ਇਹ ਆਵਾਜ਼ ਕਿੱਥੋਂ ਆ ਰਹੀ ਹੈ? ਕਹਿੰਦੇ ਜੀ ਇਹ ਨਰਕਾਂ ਦੇ ਜੀਵ ਨੇ ਜਿਹੜੇ ਪਾਪ ਕਰਦੇ ਨੇ, ਉਹ ਸਜ਼ਾ ਭੁਗਤ ਰਹੇ ਨੇ। ਕਿਸੇ ਦੇ ਦਸਵੇਂ ਦਵਾਰ ਥੱਲੇ ਸਿਰ ਥੱਲੇ ਅੱਗ ਮੱਚਦੀ ਹੈ, ਕਿਸੇ ਨੂੰ ਕੜਾਹੇ 'ਚ ਸੁੱਟਿਆ, ਕਿਸੇ ਨੂੰ ਜਮੂਰਾਂ ਦੇ ਨਾਲ ਨੋਚ ਨੋਚ ਕੇ ਸਜ਼ਾ ਦੇ ਰਹੇ ਨੇ, ਪਰ ਉਹਨਾਂ ਨੂੰ ਸਜ਼ਾ ਭੁਗਤਾਨ ਕਰਨ ਲੱਗਿਆਂ ਨੂੰ ਹੁਣ ਦੁੱਖ ਆਉਂਦਾ, ਧਾਹਾਂ ਮਾਰ ਮਾਰ ਕੇ ਰੋ ਰਹੇ। ਪਰ ਰੱਬ ਦਾ ਪਿਆਰਾ ਜਿਸ ਨੂੰ ਗੁਰਮੁਖ ਲਿਖਿਆ ਭਾਈ ਗੁਰਦਾਸ ਜੀ ਨੇ, ਭਗਤ ਵੱਡਾ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ। ਸਮਾਂ ਨਹੀਂ ਹੁਣ ਮੇਰੇ ਕੋਲ ਮੈਂ ਵਿਸਤਾਰ 'ਚ ਜਾਵਾਂ, ਕਿਉਂਕਿ ਮਹਾਂਪੁਰਖ ਬੜੇ ਆ ਰਹੇ ਨੇ। ਇੱਥੇ ਮਾਨ ਸਰੋਵਰ ਹੈ, ਇੱਥੇ ਹੰਸ ਬਿਰਤੀਆਂ ਵਾਲੇ ਸਾਧੂ ਆਉਂਦੇ ਨੇ। ਪਰ ਮੈਂ ਸੰਗਤ ਨੂੰ ਕਹਿਣਾ, ਭਾਈ ਤੁਸੀਂ ਵੀ ਹੰਸ ਬਿਰਤੀ ਬਣਾ ਕੇ ਬੈਠਿਆ ਕਰੋ। ਇਹ ਤੁਹਾਨੂੰ ਵੀ ਲੱਗਦਾ ਵੀ Baba ਜੋਗਿੰਦਰ SIngh ਨੂੰ 10 ਦਿਨ ਹੋ ਗਏ Sant ਆਈ ਜਾਂਦੇ ਨੇ, ਜਾਈ ਜਾਂਦੇ ਨੇ, ਆਈ ਜਾਂਦੇ ਨੇ, ਪਰ ਕਿਤੇ ਲਿਆਉਣੇ ਪੈਂਦੇ ਨੇ, ਉਦੋਂ ਪਤਾ ਲੱਗਦਾ ਹੈ। Sant ਕਿਤੇ ਐਵੇਂ ਨਹੀਂ ਆਉਂਦੇ। ਤੁਹਾਡੇ ਭਾਗ ਚੰਗੇ ਨੇ, ਤੁਹਾਨੂੰ ਐਡੀ ਐਡੀ ਉੱਚੀ ਬਿਰਤੀ ਵਾਲੇ ਸਾਧੂ ਆਪ ਹੀ ਮਿਲ ਰਹੇ ਨੇ। ਜੇ ਕਿਤੇ ਜਾਓਗੇ ਨਾ, ਹਫ਼ਤਾ ਹਫ਼ਤਾ ਤੱਕ ਕੁੰਡੀਓ ਨਹੀਂ ਖੋਲ੍ਹਦੇ ਸਾਧੂ ਵੀ ਹਾਂ ਭਾਈ ਫੇਰ ਆ ਜਿਓ, ਫੇਰ ਆ ਜਿਓ। ਛਵੜੇ ਵਾਲੇ ਮਹਾਂਪੁਰਖਾਂ ਕੋਲੇ ਸੰਗਤ ਪਾਤੜਾਂ ਦੀ ਦੀਵਾਨ ਲੈਣ ਗਈ, 4 ਮਹੀਨੇ ਗੇੜੇ ਕਢਾਈ ਗਈ, 4 ਮਹੀਨੇ, ਕਦੇ ਆ ਜਾਣ ਕਦੇ ਵਗ ਜਾਣ। ਮਹਾਂਪੁਰਖ ਕਹਿੰਦੇ ਮਹਾਰਾਜ ਇੱਕ ਦਿਨ ਆ ਗਏ ਬਾਹਰ, ਮਹਾਂਪੁਰਖ ਕਹਿੰਦੇ ਜੀ ਦੇ ਦਿਓ ਪਾਤੜਾਂ ਵਾਲਿਆਂ ਨੂੰ ਦੀਵਾਨ। ਉਹ ਮਹਾਂਪੁਰਖ ਹੱਸ ਕੇ ਕਹਿੰਦੇ ਨੀਲੀਆਂ ਪੱਗਾਂ ਵਾਲੇ ਨਹੀਂ ਦੀਵਾਨ ਲਵਾ ਸਕਦੇ ਸਾਡੇ, ਸਾਡੇ ਦੀਵਾਨ ਦਾ ਫਕੀਰ ਲਵਾਉਣਗੇ। ਇਹਨਾਂ ਨੂੰ ਦੀਵਾਨ ਨਹੀਂ, ਇਹਨਾਂ ਨੂੰ 100 ਸਾਲ ਦੀਵਾਨ ਨਹੀਂ ਦੇਣਾ। ਦੇਖੋ ਕਿੱਥੇ ਤੱਕ ਉਹਨਾਂ ਦੀ ਇੱਕ ਬੇਮੁਹਤਾਜੀ। ਮਹਾਰਾਜ ਕਹਿੰਦੇ ਪ੍ਰਭੂ ਕੋ ਸਿਮਰੈ ਸੇ ਬੇਮੁਹਤਾਜੀ, ਪ੍ਰਭੂ ਕੋ ਸਿਮਰੈ ਸੇ ਸਰਬ ਕੇ ਰਾਜੇ। ਉਹ ਸਾਰੀ ਦੁਨੀਆ ਦੇ ਰਾਜੇ ਨੇ ਜਿਹੜੇ ਉਹਨੂੰ ਸਿਮਰਦੇ ਨੇ। ਜਿਹੜਾ ਤੁਹਾਨੂੰ Baba ਅਵਤਾਰ SIngh ਦੱਸ ਕੇ ਗਏ ਨੇ ਨਾ, ਵਾਹਿਗੁਰੂ ਸਤਨਾਮ ਕੋ ਬੰਦਨ ਬਾਰੰਬਾਰ। ਵਾਹਿਗੁਰੂ ਵਾਹਿਗੁਰੂ ਵੀ ਕਹਿਣਾ ਤੇ ਨਾਲ ਨਾਲ ਸੀਸ ਨਿਭਾਉਣਾ, ਬੰਦਨਾ ਵੀ ਕਰਨੀ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਕੇ ਘਰ। ਫਿਰ ਕਿਰਪਾ ਕਰਦੇ ਨੇ। ਵਾਰ ਵਾਰ ਜਦੋਂ ਅਸੀਂ ਸੀਸ ਨਿਭਾਉਂਦੇ ਹਾਂ, ਜਾਪ ਸਾਹਿਬ ਪੜ੍ਹਦੇ ਹੋ, ਜਾਪ ਸਾਹਿਬ ਦੇ ਵਿੱਚੋਂ ਕੀ ਮਿਲਦਾ ਹੈ? ਕਿੰਨੇ ਨਾਮ ਨੇ? ਜੇਤੇ ਤੇਰੇ ਨਾਮ ਹਉ ਬਲ ਜਾਉ। ਮਹਾਰਾਜ ਦੇ ਕਿੰਨੇ ਨਾਮ ਨੇ? ਨਮੋ ਸ਼ਾਸਤਰ ਸ਼ਾਸਤਰੇ, ਨਮੋ ਆਸਤਰ ਆਸਤਰੇ।
ਕਿੰਨਾ ਪੜ੍ਹੋਗੇ ਜਾਪ ਸਾਹਿਬ? ਸਾਰੇ ਉਸ ਵਾਹਿਗੁਰੂ ਦੇ ਨਾਮਾਂ ਦਾ ਅਭਿਆਸ ਹੈ, ਵਡਿਆਈ ਹੈ, ਨਮਸਕਾਰ ਹੈ ਗੁਰੂ ਕਲਗੀਧਰ ਪਾਤਸ਼ਾਹ ਨੇ ਆਪ ਜਿੰਨੇ ਨਾਮ ਨੇ ਅਕਾਲ ਪੁਰਖ ਦੇ, ਉਹ ਸਾਰੇ ਨਾਮਾਂ ਨੂੰ ਨਮਸਕਾਰ ਹੀ ਕੀਤੀ ਹੈ। ਇਸ ਤਰ੍ਹਾਂ ਮਹਾਂਪੁਰਖ ਭਗਤ Baba ਮੋਤੀ Ram ਜੀ, Baba Ram SIngh ਜੀ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਰਿਹਾ। ਬਹੁਤ ਹਲਕਾ ਜਿਹਾ ਸਰੀਰ, ਕਿਉਂਕਿ ਨੀਂਦ ਨਹੀਂ ਪੂਰੀ ਲੈਣੀ, ਛਕਣਾ ਨਹੀਂ ਪੂਰਾ, ਤੇ ਬੈਠੇ ਰਹਿਣਾ, ਸਵਾਸ ਸਵਾਸ ਕਰਕੇ ਸਿਮਰੀ ਜਾਣਾ। ਇਸ ਤਰ੍ਹਾਂ ਕਰਕੇ ਐਸੇ ਮਹਾਂਪੁਰਖਾਂ ਨੇ ਜਪਿਆ। ਆ ਤੁਹਾਡੇ ਪਿੰਡ ਵਿੱਚ ਹੀ ਪੀਰੀ ਪਾਈ ਹੋਈ ਹੈ। ਨੇ ਪਿੰਡ ਦੇ ਵਿੱਚ ਸਾਧ ਕੋਈ ਮੰਨਣ ਨੂੰ ਤਿਆਰ ਹੈ? ਵੈਸੇ ਗੁਸਾਈ ਤੁਲਸੀਦਾਸ ਜੀ ਲਿਖਦੇ ਨੇ, ਤੁਲਸੀ ਜੀ ਕਹਿੰਦੇ ਜਹਾਂ ਨਾ ਜਾਈਏ ਜੇ ਘਟ ਆਪਣਾ ਗ੍ਰਾਮ। ਕਹਿੰਦੇ ਆਪਣੇ ਗ੍ਰਾਮ ਦੇ ਵਿੱਚ ਸਾਧੂ ਜਾਂਦੇ ਨਹੀਂ। ਕਿਉਂ? ਕਿਉਂ ਨਹੀਂ ਜਾਂਦਾ? ਵੀ ਉੱਥੇ ਪੁਰਾਣਾ ਨਾਂ ਲੈ ਕੇ ਬੁਲਾਉਣਗੇ ਵੀ ਉਹੀ ਆ ਗਿਆ। ਨਾਨਕੀ ਦਾਦਕੇ ਬਾਲੀ ਤਿੰਨੇ ਜਾਣ ਸੰਤਾਂ ਤੋਂ ਖਾਲੀ। Sant ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਨਗਰ ਚੀਮਾ ਸਾਹਿਬ ਜਾਣਾ। ਆਏ ਖੇਤ ਵਿੱਚ ਭੈਣ ਰਤਨ ਕੌਰ ਪਸ਼ੂ ਝਾੜਦੀ ਹੈ। ਥੋੜਾ ਜਿਹਾ ਬਸ ਮੈਂ 2-3 ਮਿੰਟਾਂ 'ਚ ਹੀ ਮਹਾਂਪੁਰਖਾਂ ਦੇ ਜੀਵਨ ਚੋਂ ਕਹਿ ਜਾ। ਆਏ ਮਹਾਂਪੁਰਖਾਂ ਨੇ ਖੱਦਰ ਦੀ ਬਾਣਾ ਪਾਇਆ, ਖੱਦਰ ਦੀ ਦਸਤਾਰਾ, ਖੱਦਰ ਦੀ ਕਸ਼ਹਿਰਾ ਚੋਲਾ। ਆਏ ਵੱਟ ਤੇ ਜਾ ਰਹੇ ਨੇ, ਖੜੇ ਨੇ, ਆਵਾਜ਼ ਮਾਰੀ, ਕਹਿੰਦੇ ਭੈਣ। ਡਰ ਗਈ ਭੈਣ ਰਤਨ ਕੌਰ ਵੀ ਇਹ ਕੌਣ ਆ ਗਿਆ, ਇਹ ਬਡਰੂਪ ਦਾ ਚਿਹਰਾ ਕਿਹਦਾ ਹੈ? ਆਪਣਾ ਵੀਰ ਨਹੀਂ ਪਛਾਣਿਆ ਮਾਤਾ ਨੇ, ਭੈਣ ਜੀ ਨੇ। ਤੇ Sant ਮਹਾਰਾਜਾ ਨੇੜੇ ਆ ਕੇ ਨਾਂ ਲੈ ਕੇ ਬੋਲੇ, ਕਹਿੰਦੇ ਰਤਨ ਕੌਰ ਮੈਂ ਤੇਰਾ ਭਰਾ ਹਾਂ ਅਤਰ ਸਿੰਘ। ਫਿਰ ਗਲ ਨਾਲ ਚੁੰਬੜ ਗਈ, ਗਲ ਵਕੜੀ ਪਾ ਕੇ ਰੋਣ ਲੱਗ ਗਈ। ਮਹਾਰਾਜ ਕਹਿੰਦੇ ਰੋ ਨਾ ਭਾਈ, ਤੇਰਾ ਭਾਈ ਜਿਉਂਦਾ, ਲੜਾਈ ਨਹੀਂ ਕਰਿਆ। ਹਾਂ ਮਹਾਰਾਜ, ਬਹੁਤ ਪਿਆਰ ਦੇ ਨਾਲ ਮਸਾਂ ਗਲੋਂ ਲਾਹੀ। ਕਹਿੰਦੇ ਜਾਓ ਘਰੇ, ਮਾਤਾ ਨੂੰ ਸੁਨੇਹਾ ਲਾਓ। ਮਾਤਾ ਨੂੰ ਜਾ ਕੇ ਐ ਭੱਜ ਕੇ ਜਾ ਕੇ ਸੁਨੇਹਾ ਲਾਇਆ, ਦਮ ਚੜ ਗਿਆ। ਮਾਤਾ ਭੋਲੀ ਜੀ ਕਹਿਣ ਲੱਗੇ, ਕੁੜੀਏ ਬੇਟਾ ਕੀ ਹੋ ਗਿਆ, ਤੇ ਸਾਹ ਚਾੜਿਆ, ਤੇਰੇ ਮਗਰ ਕੋਈ ਜਾਨਵਰ ਤਾਂ ਨਹੀਂ ਪੈ ਗਿਆ, ਕਿਸੇ ਨੇ ਘੂਰ ਤਾਂ ਨਹੀਂ ਦਿੱਤੀ? ਕਹਿੰਦੀ ਨਹੀਂ, ਘੂਰਿਆ ਨਹੀਂ, ਨਾ ਕੋਈ ਜਾਨਵਰ। ਮਾਤਾ ਮੈਂ ਇੱਕ ਸੁਨੇਹਾ ਲੈ ਕੇ ਆਈ ਹਾਂ ਕਿ ਮੇਰਾ ਵੀਰ ਅਤਰ ਸਿੰਘ ਖੇਤ ਵਿੱਚ ਆ ਗਿਆ, ਮੇਰਾ ਵੀਰ ਅਤਰ ਸਿੰਘ। ਕਹਿੰਦੀ ਮੇਰੇ ਇਹੋ ਜਿਹੇ ਭਾਗ। ਮਾਤਾ ਨੇ ਵੀ ਮੱਥੇ ਤੇ ਹੱਥ ਮਾਰਿਆ, ਹੈ ਮੈਂ ਝੂਠ ਬੋਲਦੀ ਹੈ, ਕਿੱਥੇ ਆ ਗਿਆ ਤੇਰਾ ਵੀਰ, ਖਬਰ ਕਿੱਥੇ ਹੈ ਉਹ? ਇਹ ਨਹੀਂ ਮਾਤਾ ਮੈਂ ਝੂਠ ਨਹੀਂ ਬੋਲਦੀ, ਮੇਰੇ ਨਾਲ ਚੱਲ।
ਤੇ ਦੁੱਧ ਦਾ ਗੜਵਾ ਲੈ ਕੇ ਮਾਤਾ ਦਾ ਨਾਲ ਗਈ। Baba ਅਤਰ SIngh Ji ਪਸ਼ੂਆਂ ਦੇ ਮੋੜੇ ਲਾ ਰਹੇ। ਕਹਿੰਦੇ ਫਿਰ 3 ਮਹੀਨੇ ਮਹਾਂਪੁਰਖਾਂ ਨੇ ਇੱਕ ਖੀਸ ਦੇ ਦਰਖਤ ਨੂੰ ਜੋ ਉਹ ਸੀਗਾ ਖੋਖਲਾ ਜਿਹਾ ਹੋਇਆ ਪਿਆ ਸੀ ਥੱਲੋਂ, ਉਹਨੂੰ ਸੰਵਾਰ ਕੇ ਗੁਫਾ ਬਣਾ ਲਈ। ਉਹਦੇ ਵਿੱਚ 3 ਮਹੀਨੇ ਰਹੇ ਮਹਾਂਪੁਰਖ। ਉੱਥੇ Baba ਸਾਹਿਬ ਦਾਸ ਜੀ ਆਉਂਦੇ ਰਹੇ, ਨਗਨ Baba ਸਾਹਿਬ ਦਾਸ ਜੀ। Baba ਸਾਹਿਬ ਦਾਸ ਜੀ ਕਹਿੰਦੇ, Baba ਅਤਰ ਸਿਆਂ, ਆਪਾਂ ਹੁਣ ਇਕੱਠੇ ਹੋ ਗਏ, ਤੁਸੀਂ ਗੁਰੂ ਵਸ਼ਿਸ਼ਟ ਦੀ ਕਥਾ ਸੁਣਾਓ, Ram ਜੀ ਦਾ ਜੀਵਨ ਸੁਣਾਓ, ਮੈਂ ਸੁਣਾਂਗਾ, ਤੁਸੀਂ ਸੁਣਾਓ। Sant ਮਹਾਰਾਜ ਜੀ ਨੇ ਭਗਵਾਨ Ram ਜੀ ਦੀ ਕਥਾ ਸੁਣਾਈ, ਮਹਾਂਪੁਰਖਾਂ ਨੇ ਸੁਣੀ। ਇੱਕ ਦਿਨ ਫਿਰ ਮਾਤਾ ਜੀ ਪਿਆਰ ਵਿੱਚ ਆ ਕੇ ਕਹਿਣ ਲੱਗੀ, ਅਤਰ ਸਿਆਂ, ਹੁਣ ਮੈਨੂੰ ਰੋਟੀ ਲਿਆਉਣੀ ਤੇਰੀ ਬੜੀ ਔਖੀ ਹੈ, ਹੁਣ ਤੂੰ ਸ਼ਾਦੀ ਕਰਾ ਲੈ, ਚੰਗੀ ਗੱਲ ਹੈ। ਮਹਾਂਪੁਰਖ ਕਹਿੰਦੇ, ਮਾਤਾ ਭਾਂਡੇ ਲੈ ਜਾਓ ਘਰੇ, ਭਾਂਡੇ ਲੈ ਜਾਓ, ਸ਼ਾਮ ਨੂੰ ਪ੍ਰਸਾਦਾ ਲਿਆਉਣਾ ਹੁਣ। ਬਜਾਏ ਮਾਤਾ ਨੂੰ ਟਾਲ ਕੇ ਆਪ ਫੇਰ Ram ਦਾ Ram ਹੋ ਗਏ, ਚੱਕਰਵਰਤੀ ਹੋ ਗਏ। ਫੇਰ ਉਹ ਦੁਨੀਆ ਪਾਕਿਸਤਾਨ ਦਾ ਇਲਾਕਾ, ਦਰਬਾਰ ਸਾਹਿਬ ਦਾ ਇਲਾਕਾ, ਪਤਾ ਨਹੀਂ ਕਿੰਨਾ ਕੁ ਉਹਨਾਂ ਦਾ ਜੀਵਨ ਮਹਾਂਪੁਰਖਾਂ ਦਾ ਗਿਣੇ ਨਹੀਂ ਜਾ ਸਕਦਾ। ਆਹ ਧਾਰਨਾ ਪੜ੍ਹੋ, ਕਿਉਂਕਿ ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਬਖਿਆਨੈ। ਮੈਂ ਜਿਹਾ ਜਿਹਾ ਉਹ ਵੀ ਕਹਿੰਦੇ, ਜਿਹਾ ਜਿਹਾ ਸੁਣ ਲਿਆ ਹੋਇਆ ਜਾਂ ਲਿਖਤਾ। ਐਸੇ ਤਰ੍ਹਾਂ ਗੁਰਮੁਖ ਪਿਆਰਿਓ, ਸੰਤਾਂ ਦੀ ਰਚਨਾ ਵੀ ਵੇਦਾਂ ਤੋਂ ਘੱਟ ਨਹੀਂ ਹੈ, ਗ੍ਰੰਥਾਂ ਤੋਂ ਘੱਟ ਨਹੀਂ ਹੈ। ਜਿਹੜੇ ਮਹਾਂਪੁਰਖ ਸਾਨੂੰ ਐਸੇ ਪੁਰਖਾਂ ਦੀ, Baba ਅਤਰ SIngh ਵਰਗਿਆਂ ਦੇ ਜੀਵਨਾਂ ਦੇ ਵਿੱਚੋਂ ਕੁਝ ਸੁਣਾ ਰਹੇ ਨੇ। ਆਓ ਆਹ ਧਾਰਨਾ ਤੋਂ ਬਾਅਦ ਵੀ ਆਪਣਾ ਆਪਾਂ ਸਮਾਂ ਸੰਕੋਚੀਏ, ਮਹਾਂਪੁਰਖ ਬੈਠੇ ਨੇ, ਉਹਨਾਂ ਤੋਂ ਸਰਵਣ ਕਰਾਂਗੇ, ਕਿਉਂਕਿ ਮਹਿਮਾ ਸੰਤਾਂ ਦੀ। ਹਰੇ ਬੋਲਿਓ, ਕੋਈ ਵੀ ਰਸਨਾ ਵਾਂਝੀ ਨਾ ਰੱਖੇ। Baba ਅਤਰ SIngh Ji ਇੱਕ ਬਚਨ ਕਰਦੇ ਹੁੰਦੇ, ਕਹਿੰਦੇ ਬਈ ਜਿਹੜਾ ਧਾਰਨਾ ਵਿੱਚ ਗੱਜ ਕੇ ਬੋਲੂਗਾ ਨਾ, ਉਹਦੇ ਗਲ ਵਿੱਚ ਜੰਮ ਫਾਹੀਆਂ ਨਹੀਂ ਪਾਉਣਗੇ, ਉਹ ਮੁਕਤ ਹੋ ਜਾਣਗੇ। ਬੋਲੋ ਸਤਨਾਮ। ਆਓ ਪੜੋ ਸਾਰੇ। ਉਹ ਜੀਵਨ ਸਫਲ ਬਣਾ ਲੋ ਜਪ ਕੇ ਵਾਹਿਗੁਰੂ, ਜੀਵਨ ਸਫਲ ਬਣਾ ਲੋ ਜਪ ਕੇ ਵਾਹਿਗੁਰੂ। ਸਫਲ ਬਣਾ ਲੋ ਜਪ ਕੇ।
ਸਫਲ ਬਣਾ ਲੋ ਜਪ ਕੇ ਵਾਹਿਗੁਰੂ, ਜੀਵਨ ਸਫਲ ਬਣਾ ਲੋ ਜਪ ਕੇ ਵਾਹਿਗੁਰੂ। ਪੂਰੇ ਗੁਰ ਕਾ ਗੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ। ਸਾਤ ਸਾਤ ਸਿਮਰੋ ਗੋਬਿੰਦ ਮਨ ਅੰਤਰ ਕੀ। ਆਸ ਨਿਤ ਤਿਆਗੋ ਤਰੰਗ Sant ਜਨਾਂ ਕੀ ਧੂਰ ਮਨ ਮੰਗ। ਮੇਰੇ ਮਨਾ, ਐਸੇ ਮਹਾਂਪੁਰਖਾਂ ਦੇ ਚਰਨਾਂ ਦੀ ਧੂੜ ਮੰਗ ਲੈ। ਧੂੜ ਦੇ ਨਾਲ ਹੀ ਤੇਰਾ ਜੀਵਨ ਸਰਲ, ਸੁਹਾਵਣਾ, ਸੌਖਾ ਹੋ ਜਾਣਾ ਹੈ। ਤੇ ਭੁੱਲਾਂ ਪਰ ਖਿਮਾ। ਤੇ ਅਗਲਾ ਸਮਾਂ ਸੈਕਟਰੀ ਸਾਹਿਬਾਂ ਤੋਂ ਸੁਣੋ। ਧੰਨਵਾਦ ਮਹਾਂਪੁਰਖ Baba ਜੋਗਿੰਦਰ SIngh Ji ਹੋਰਾਂ ਦਾ, ਸਾਰੇ ਮੰਡਲੀ ਦਾ, ਜੋ ਜਥੇ ਦਾ। ਦਾਸ ਤਾਂ ਕੋਈ ਵਿਦਵਾਨ ਨਹੀਂ, ਸਿਰਫ ਤੋਂ ਸਿਰਫ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੈ। ਤੁਸੀਂ ਭਾਈ ਸਮਾਂ ਦਿੱਤਾ ਹੈ, ਇਸ ਸਮੇਂ ਤੇ ਵੀ ਮੈਂ ਧੰਨਵਾਦ ਕਰਾਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।